ਲਾਜੇਂਦਰ ਦੇ ਮੋਡਲ थाना ਸ਼ਾ ਕੋਡ ਚ ਸਬੰਿਸ਼ਾ ਕੋਰ ਦੇ ਅਧੀਨੋਂ ਅੰਦੇ ਪਿੰਡ ਕਾਗਣਾ ਚ 29/7/25 ਨੂੰ ਸਵੇਰੇ 5:30 ਵਜੇ ਚਗਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਿਰਮਲ ਸੇਵਾਸੀ ਕਾਗਣਾ ਨੂੰ ਉਸਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਾਨਾ ਗੰਭੀਰ ਸੱਟਾਂ ਜਿਹੜੇ ਮਾਰਦੇ ਨੇ ਇਤਰਾ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਇਸ ਦੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਮੁੱਖ ਅਫਸਰ ਇਨਸਪੈਕਟਰ ਬਲਵਿੰਦਰ ਸਿੰਘ ਫੋਲਰ ਨੂੰ ਦਿੱਤੀ ਜਿਨ੍ਹਾਂ ਨੇ ਇਸ ਮੁਕੱਦਮੇ ਦੀ ਗੰਇੰਤਾਂ ਨੂੰ ਦੇਖਦੇ ਹੋਇਆ ਤੁਰੰਤ ਮੁਕੱਦਮਾ ਰੇਲਵੇ ਸੈਕਸ਼ਨ ਤਹਿਤ ਜਿਹੜੀ ਅਟੈਂਪਟ ਟੂ ਮਰਡਰ ਦੇ ਸੈਕਸ਼ਨ ਤਹਿਤ ਦਰਜ ਕੀਤਾ ਜੋ ਇਸ ਮੁਕੱਦਮੇ ਦੀ ਗੰਇੰਤਾਂ ਦੇ ਮੰਦੇ ਨਜ਼ਰ ਮਾਜੋਗ ਐਸਐਸਪੀ ਜ਼ਿਲ੍ਹਾ ਜੰਮਦਰ ਤੇ ਹੱਥੀਸਤਾਰ ਰੰਦਰ ਸਿੰਘ ਵਰਖੀ ਦੀ ਵੱਲੋਂ ਸਵੇਤ ਐਸਪੀ ਸਰਵਿਤ ਰਾਏ ਜਿਨੇ ਗੜ ਦੀ ਲਾਈਨ ਤੇ ਮੋੜਾ ਥਾਣਾ ਦੀ ਸਰਪੋਰਟ ਦੀ ਟੀਮ ਨੇ ਅਧੂਨਰ ਢੰਗ ਤਰੀਕਿਆਂ ਦਾ ਇਸ ਤੋਂ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਔਰ ਇਹ ਜਿਹੜਾ ਪੀੜਤ ਸੀਗਾ ਜਿਹੜਾ ਕਰਨਦੀਪ ਨੰਦੋ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਜਿਹੜਾ ਸੱਤਾਂ ਹਸਪਤਾਲ ਨਿਰੰਦਰ ਜਿਹੜੇ ਲਾਇ ਸੀਗਾ ਜਿਹਦੀ ਸੱਤਾਂ ਦੀ ਤਾਬਿਆ ਤਾਰ ਨਾ ਸੰਦੇ ਹਸਾਰਦੇ ਹੋਇਆ ਦੋ ਤਿੰਨ ਪਹਿਲਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਤੇ ਮੁਕਾਦਮੇ ਵਿੱਚ ਜਿਹੜਾ ਜਰਮ 302 ਜਿਹੜਾ ਕਤਲ ਦਾ ਇਹ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿਣ ਦੇ ਦੋ ਦੋਸ਼ੀਆਂ ਨੂੰ ਗ੍ਰਫਤਰ ਕੀਤਾ ਜੋ ਇਸ ਮਾਮਲੇ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜ਼ਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਫਤਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਜਿਵੇਂ ਜੁ ਗੁਰਪ੍ਰੀਤ ਸਿੰਘ ਕਾਲੂ ਸ਼ਾਲਜੀਤ ਔਰ ਭੋਲਾ ਅਭਿਸ਼ੇਕ ਕਾਰੂਰ ਪਾਵੀ ਅਤੇ ਅਮਨ ਅਨਮੋਲ ਪ੍ਰੀਤ ਸਿੰਘ ਜਿਹੜੇ ਵਾਸੀ ਕਾਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ ਇਹਨਾਂ ਨੂੰ ਗ੍ਰਫਤਰ ਕੀਤਾ ਔਰ ਇਹਨਾਂ ਬਿਸਵਰਤੇ ਦੇ ਦਸਤਰ ਜਿਹੜੇ ਸੀਗੇ ਔਰ ਕਈ ਦੇ ਦਸਤਾਵੇਜ਼ ਬਰਾਮਦ ਕੀਤਾ ਔਰ ਇਹਨਾਂ ਦਾ ਮਾਂਜੋ ਅਦਾਲਤ ਤੇ ਪੇਸ਼ ਕਰ ਰਿਹਾ ਮਾਨਸਤਰੀ ਕੀ ਤੰਗਿਆ ਇਸ ਦੇ ਮੁਕੱਦਮੇ ਦੀ ਸੁਣਵਾਈ ਨਾ ਤਕਤੀਸ਼ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਇੱਕ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੀਬ ਪਰਿਵਾਰ ਨਾਲ 19 ਸਾਲ ਦਾ ਬੱਚਾ ਸੀ ਜਿਹੜਾ ਕਰਨਦੀਪ ਵਰ ਨੰਦੋ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨਾਲ ਪੂਰੀ ਸਹਿਮਤੀ ਹੈ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਦੋਣ ਲਈ ਜਿਹੜਾ ਜਰਿੰਦਰ ਵਿਧਾਤੀ ਪੁਲਿਸ ਜਿਹੜੀ ਬਤਨਵਧ ਹੈਗੀ ਹੈ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲੇ ਉਹਨਾਂ ਸਖਤ ਤਾੜਨਾਗੇ ਪੁਲਿਸ ਇਸ ਤਰ੍ਹਾਂ ਦੇ ਅਪਰਾਧ ਨੂੰ ਜਲਦੀ ਹੀ ਜਿਹੜੇ ਕਾਨੂੰਨਾਂ ਦੇ ਜਿਹੜੀ ਸੁਰੱਖਾ ਮਸ਼ੇ ਬੰਦ ਕਰਨ ਲਈ ਪਾਬੰਦ ਹੈ थैंक यू